ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਗੱਲ ਕਰੀਏ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਸ ਤਰ੍ਹਾਂ ਨਾਲ ਹਰਿਆਣਾ ਦੇ ਵਿੱਚ ਸਰਗਰਮੀਆਂ ਨਜ਼ਰ ਆ ਰਹੀਆਂ ਨੇ, ਉਸ ਤੋਂ ਵਿਰੋਧੀ ਜਿਹੜੇ ਆ ਉਹ ਥੋੜੇ ਨਾਰਾਜ਼ ਜ਼ਰੂਰ ਲੱਗ ਰਹੇ ਨੇ, ਕਿਉਂਕਿ ਲਗਾਤਾਰ ਜਿਹੜੇ ਵਿਰੋਧੀ ਨੇ ਮੁੱਖ ਮੰਤਰੀ punjab ਨੂੰ ਆਪਣੇ ਨਿਸ਼ਾਨੇ ਤੇ ਲੈ ਰਹੇ ਨੇ, ਕਈ ਤੰਜ ਵੀ ਕੱਸ ਰਹੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, punjab ਦੇ ਵਿੱਚ ਸਿਆਸਤ ਹਮੇਸ਼ਾ ਇਸੇ ਤਰ੍ਹਾਂ ਹੁੰਦੀ ਆਈ ਹੈ, ਕਿਉਂਕਿ ਭਗਵੰਤ ਮਾਨ ਅਰਵਿੰਦ kejariwal ਤੋਂ ਬਾਅਦ ਸਭ ਤੋਂ ਵੱਡੇ ਲੀਡਰ ਨੇ aam aadmi ਪਾਰਟੀ ਦੇ, ਉਹ ਮੁੱਖ ਮੰਤਰੀ ਨੇ। ਅਗਰ ਅਰਵਿੰਦ kejariwal ਮੁੱਖ ਮੰਤਰੀ ਨੇ ਤੇ aam aadmi ਪਾਰਟੀ 'ਚ ਦੂਜੇ ਮੁੱਖ ਮੰਤਰੀ ਭਗਵੰਤ ਮਾਨ ਨੇ। ਔਰ ਪਿਛਲੇ ਦੋ ਤਿੰਨ ਦਿਨਾਂ ਤੋਂ ਅਸੀਂ ਦੇਖਿਆ ਭਗਵੰਤ ਮਾਨ ਬਹੁਤ ਸਰਗਰਮ ਰਹੇ ਨੇ ਹਰਿਆਣਾ ਦੀਆਂ ਚੋਣਾਂ ਦੇ ਲਈ। ਹਰਿਆਣਾ 'ਚ ਇਸੇ ਸਾਲ ਵਿਧਾਨ ਸਭਾ ਦੀਆਂ ਚੋਣਾਂ ਨੇ ਔਰ aam aadmi ਪਾਰਟੀ ਦਾ ਪੂਰਾ ਜ਼ੋਰ ਲੱਗ ਗਿਆ ਕਿ ਅਸੀਂ punjab ਤੋਂ ਬਾਅਦ ਹਰਿਆਣੇ 'ਚ ਵੀ ਆਪਣੀ ਸਰਕਾਰ ਬਣਾ ਲਈਏ। ਔਰ ਕੱਲ੍ਹ ਵੀ ਮੈਂ ਆਪਾਂ ਵੇਖਿਆ ਕਿ ਬੀਬੀ ਸੁਨੀਤਾ kejariwal ਉੱਥੇ ਗਏ, ਭਗਵੰਤ ਮਾਨ ਨਾਲ ਬੈਠੇ ਸੀ, ਸੰਜੇ ਸਿੰਘ ਸੀ, ਸੰਦੀਪ ਪਾਠਕ ਸੀ ਔਰ ਹਰਿਆਣੇ ਦੇ ਸਥਾਨਕ ਲੀਡਰ ਸੀ। ਪੰਜ ਗਰੰਟੀਆਂ ਕੱਲ੍ਹ ਵੀ ਉੱਥੇ ਦਿੱਤੀਆਂ ਭਗਵੰਤ ਮਾਨ ਨੇ ਔਰ ਉਹ ਸਾਰੀਆਂ ਗਰੰਟੀਆਂ ਉਹੀ ਨੇ ਜਿਹੜੀਆਂ punjab 'ਚ ਸੀ। ਮੁਫਤ ਬਿਜਲੀ ਦੀ ਗਰੰਟੀ ਫਿਰ ਹਰਿਆਣੇ 'ਚ ਦਿੱਤੀ, ਸਿਹਤ ਸਹੂਲਤਾਂ, ਸਿੱਖਿਆ ਔਰ ਮਹਿਲਾਵਾਂ ਦੇ ਖਾਤੇ 'ਚ ਇੱਕ ਹਜ਼ਾਰ ਰੁਪਈਆ, ਬੇਰੁਜ਼ਗਾਰਾਂ ਨੂੰ ਰੁਜ਼ਗਾਰ, ਇਹ ਸਾਰੀਆਂ ਗਰੰਟੀਆਂ ਕੱਲ੍ਹ ਵੀ ਭਗਵੰਤ ਮਾਨ ਨੇ ਦਿੱਤੀਆਂ। ਪਰ ਜਿਹੜਾ ਤੁਹਾਡਾ ਸਵਾਲ ਸੀ, ਮੈਂ ਦੇਖ ਰਿਹਾ ਸੀ ਕਿ ਅਭਿਆਨ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਭਗਵੰਤ ਮਾਨ ਦੀ ਅਗਵਾਈ 'ਚ ਲਾਂਚ ਕੀਤਾ ਗਿਆ, ਜਿਸ ਤੋਂ ਬਾਅਦ punjab 'ਚ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਉਹਨਾਂ ਨੇ ਇਸ ਕਰਕੇ ਭਗਵੰਤ ਮਾਨ ਨੂੰ ਨਿਸ਼ਾਨਾ ਬਣਾਇਆ ਕਿਉਂਕਿ ਭਗਵੰਤ ਮਾਨ ਨੇ ਐਸ ਵਾਈ ਐਲ ਦੇ ਮੁੱਦੇ ਤੇ ਉਹ ਗੱਲ ਨਹੀਂ ਕਹੀ ਜੋ ਵਿਰੋਧੀ ਸੁਣਨਾ ਚਾਹੁੰਦੇ ਸੀ। ਹੁਣ ਭਗਵੰਤ ਮਾਨ ਕੌਮੀ ਲੀਡਰ ਹੈ ਇੱਕ ਤਰੀਕੇ ਨਾਲ aam aadmi ਪਾਰਟੀ। ਕੀ ਕਦੀ ਰਾਹੁਲ ਗਾਂਧੀ ਹਰਿਆਣੇ 'ਚ ਜਾ ਕੇ ਐਸ ਵਾਈ ਐਲ ਦੀ ਗੱਲ ਕਰੇਗਾ ਜਦੋਂ ਚੋਣਾਂ ਹੋਣ? ਉਹ ਕਹੇਗਾ ਕਿ ਇਹ ਪੂਰਾ ਮਾਮਲਾ ਜਿਹੜਾ ਇਹ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ 'ਚ ਹੈ, ਸੁਪਰੀਮ ਕੋਰਟ ਇਹਦੇ ਤੇ ਫੈਸਲਾ ਕਰੇ। ਨਾ ਕਦੀ ਨਰਿੰਦਰ modi ਬੋਲਦੇ ਆ, ਕਦੀ ਨਰਿੰਦਰ modi ਨੇ ਐਸ ਵਾਈ ਐਲ ਦੇ ਉੱਤੇ ਜਾ ਕੇ ਕਿਹਾ ਹਰਿਆਣੇ 'ਚ, ਜਦ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਸਰਕਾਰ ਦਖਲ ਦੇਵੇ। ਮਤਲਬ ਸੁਪਰੀਮ ਕੋਰਟ ਚਾਹੁੰਦੀ ਸੀ ਕਿ ਭਾਰਤ ਦੀ ਸਰਕਾਰ ਦਖਲ ਦੇ ਕੇ ਮਾਮਲਾ ਨਿਬੇੜਦੀ। ਮੀਟਿੰਗਾਂ ਵੀ ਹੋਈਆਂ ਪਿਛਲੇ ਸਮੇਂ 'ਚ, ਮੁੱਖ ਮੰਤਰੀ ਭਗਵੰਤ ਮਾਨ ਦੀ ਮਨੋਹਰ ਲਾਲ ਖੱਟੜ ਨਾਲ ਹੋਈ, captain amrinder ਦੀਆਂ ਮੀਟਿੰਗਾਂ ਮਨੋਹਰ ਲਾਲ ਖੱਟੜ ਨਾਲ ਹੋਈਆਂ, ਪਰ ਇਹ ਮਸਲਾ ਨਿਬੜਿਆ ਨਹੀਂ। ਇਹ ਇੰਨਾ ਵੱਡਾ ਪੋਲੀਟੀਕਲ ਮੁੱਦਾ ਬਣ ਗਿਆ, ਨਾ ਰਾਹੁਲ ਗਾਂਧੀ ਇਹਦੇ ਤੇ ਬੋਲਣ, ਨਾ ਪ੍ਰਧਾਨ ਮੰਤਰੀ ਇਹਦੇ ਤੇ ਬੋਲਣ। ਪ੍ਰਧਾਨ ਮੰਤਰੀ ਕਹਿ ਦੇਣ ਕਿ ਮੈਂ ਚਾਹੁੰਦਾ ਕਿ ਹਰਿਆਣੇ ਨੂੰ ਐਸ ਵਾਈ ਐਲ ਦਾ ਪਾਣੀ ਦਿੱਤਾ ਜਾਵੇ, ਤੇ ਫਿਰ punjab 'ਚ ਜਿਹੜੀਆਂ ਅਠਾਰਾਂ ਉੱਨੀ ਪਰਸੈਂਟ ਵੋਟਾਂ ਮਿਲੀਆਂ ਉਹ bjp ਨੂੰ ਪਤਾ ਲੱਗ ਜੂ।
ਹੁਣ ਵਿਰੋਧੀ ਧਿਰ ਦੇ ਲੀਡਰ ਇਹ ਚਾਹੁੰਦੇ ਨੇ ਕਿ ਭਗਵੰਤ ਮਾਨ ਇਹ ਕਵੇ ਕਿ ਅਸੀਂ ਹਰਿਆਣੇ ਨੂੰ ਇੱਕ ਬੂੰਦ ਪਾਣੀ ਨਹੀਂ ਦੇਣਾ, ਉਹ ਵੀ ਉਦੋਂ ਜਦੋਂ ਭਗਵੰਤ ਮਾਨ ਹਰਿਆਣੇ 'ਚ ਚੋਣ ਪ੍ਰਚਾਰ ਕਰ ਰਿਹਾ। ਇਸ ਕਰਕੇ ਮੈਨੂੰ ਇਹ ਲੱਗਦਾ ਭਗਵੰਤ ਮਾਨ ਨੇ ਜਿਹੜੀ ਗੱਲ ਕਹੀ, ਭਗਵੰਤ ਮਾਨ ਕਹਿੰਦੇ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਹੈ, ਸਬ ਜੁਡੀਸ ਹੈ ਮੈਟਰ, ਇਸ ਕਰਕੇ ਮੈਂ ਇਹਦੇ ਤੇ ਇਸ ਵਕਤ ਕੋਈ ਟਿੱਪਣੀ ਨਹੀਂ ਕਰਨੀ। ਔਰ ਦੇਖਿਆ ਜਾਵੇ ਹਰਜੋਤ ਜੀ, ਐਸ ਵਾਈ ਐਲ ਦਾ ਮੁੱਦਾ ਖਤਮ ਹੋ ਚੁੱਕਿਆ ਹੈ। ਹਰਿਆਣੇ ਦੇ ਕਿਸਾਨ, ਪੰਜਾਬ ਦੇ ਕਿਸਾਨ ਐਸ ਵਾਈ ਐਲ ਦੇ ਮੁੱਦੇ ਤੇ ਕਦੇ ਆਪਸ 'ਚ ਇਹਨਾਂ 'ਚ ਮਤਭੇਦ ਨਹੀਂ ਆਏ, ਬਲਕਿ ਪੰਜਾਬ ਦਾ ਵੱਡਾ ਹਿੱਸਾ ਅਜਿਹਾ ਜਿਹੜਾ ਚਾਹੁੰਦਾ ਹੈ ਕਿ ਐਸ ਵਾਈ ਐਲ ਦੀ ਨਹਿਰ ਬਣ ਜੇ, ਕਿਉਂਕਿ ਪੰਜਾਬ 'ਚ ਵੀ ਹਰਿਆਣੇ ਦੇ ਰਾਹ 'ਚ ਜਦੋਂ ਨਹਿਰ ਜਾਣੀ ਹੈ ਜਾਂ ਬਣੀ ਹੈ ਜਿਹੜੀ ਨਹਿਰ ਪੁਰਾਣੇ ਸਮੇਂ 'ਚ, ਹੁਣ ਤਾਂ ਮੋੜਤੀ ਪ੍ਰਕਾਸ਼ ਸਿੰਘ badal ਨੇ, ਹਾਲਾਂਕਿ ਉਹ ਸੁਪਰੀਮ ਕੋਰਟ ਨੇ ਉਹ ਸਟੇਟਸ ਕੋ ਲਗਾਤਾ। ਬਹੁਤ ਕਿਸਾਨ ਨੇ ਪੰਜਾਬ ਦੇ ਜਿਹੜੇ ਚਾਹੁੰਦੇ ਨੇ ਐਸ ਵਾਈ ਐਲ ਦੀ ਨਹਿਰ ਬਣ ਜੇ ਤਾਂ ਕਿ ਸਾਨੂੰ ਪਾਣੀ ਮਿਲ ਜੇ। ਹੁਣ ਮੈਂ ਨਾ ਐਸ ਵਾਈ ਐਲ ਦਾ ਵਿਰੋਧੀ ਹਾਂ, ਨਾ ਇਸ ਗੱਲ ਦਾ ਹਮਾਇਤੀ ਹਾਂ ਕਿ ਪੰਜਾਬ ਹਰਿਆਣੇ ਨੂੰ ਪਾਣੀ ਦੇਵੇ। ਹੁਣ ਮੈਂ ਕੀ ਚਾਹੁੰਦਾ? ਮੈਂ ਇਹ ਚਾਹੁੰਦਾ ਕਿ ਕੇਂਦਰ ਸਰਕਾਰ ਦੋ ਢਾਈ ਤਿੰਨ ਲੱਖ ਕਰੋੜ ਰੁਪਇਆ ਪੰਜਾਬ ਨੂੰ ਦੇਵੇ, ਨਰਿੰਦਰ modi ਦੋ ਢਾਈ ਤਿੰਨ ਲੱਖ ਕਰੋੜ ਰੁਪਇਆ ਪੰਜਾਬ ਨੂੰ ਦੇਣ ਔਰ ਪੰਜਾਬ ਦੀ ਸਰਕਾਰ ਫੌਰੀ ਤੌਰ ਤੇ ਜਿਹੜਾ ਪਾਣੀ ਸਾਡਾ ਪਾਕਿਸਤਾਨ ਨੂੰ ਵਾਧੂ ਜਾ ਰਿਹਾ ਹਰੀਕੇ ਪੱਤਨ ਤੋਂ, ਜਿਹੜਾ ਪਾਣੀ ਸਾਡਾ ਰਾਵੀ ਦਰਿਆ ਦੇ ਜ਼ਰੀਏ ਪਾਕਿਸਤਾਨ ਨੂੰ ਵਾਧੂ ਜਾ ਰਿਹਾ, ਅਸੀਂ ਉਹਨੂੰ ਰੋਕੀਏ ਤੇ ਪੰਜਾਬ ਵੱਲ ਨੂੰ ਮੋੜੀਏ। ਦੂਸਰਾ, ਸਾਡੇ ਬਾਰਾਂ ਹਜ਼ਾਰ ਪਿੰਡ ਨੇ ਔਰ ਬਾਰਾਂ ਹਜ਼ਾਰ ਪਿੰਡ ਨੇ ਤੇ ਛੱਪੜ ਹਰ ਪਿੰਡ 'ਚ ਘੱਟੋ ਘੱਟ ਇੱਕ ਛੱਪੜ ਤਾਂ ਹੁੰਦਾ ਹੀ ਹੈ।
ਹੂੰ
ਤੇ ਅਸੀਂ ਆਪਣੇ ਛੱਪੜਾਂ ਨੂੰ ਸਾਂਭੀਏ, ਛੱਪੜਾਂ ਨੂੰ ਅਸੀਂ ਰਿਜ਼ਰਵਾਇਰ ਬਣਾਈਏ, ਅਸੀਂ ਛੱਪੜਾਂ ਨੂੰ ਡੈਮ ਬਣਾਈਏ ਛੋਟੇ ਛੋਟੇ। ਔਰ ਜੇ ਬਾਰਾਂ ਹਜ਼ਾਰ ਪਿੰਡਾਂ 'ਚੋਂ ਅਸੀਂ ਪੰਜ ਹਜ਼ਾਰ ਪਿੰਡਾਂ 'ਚ ਵੀ ਛੱਪੜਾਂ ਨੂੰ ਡੈਮ ਬਣਾ ਲਿਆ ਤੇ ਫਿਰ ਪੰਜਾਬ 'ਚ ਪਾਣੀ ਦੀ ਕਮੀ ਕਿੱਥੇ ਹੈ? ਜਦੋਂ ਰਾਵੀ ਨੂੰ, ਰਾਵੀ ਦਾ ਪਾਣੀ ਜਿਹੜਾ ਫਾਲਤੂ ਪਾਕਿਸਤਾਨ 'ਚ ਜਾਂਦਾ ਉਹ ਅਸੀਂ ਪੰਜਾਬ 'ਚ ਲਿਆਂਦਾ, ਹਰੀਕੇ ਪੱਤਨ ਨੂੰ ਫਾਲਤੂ ਪਾਣੀ ਜਾਂਦਾ ਅਸੀਂ ਉਹ ਸਾਂਭ ਲਿਆ, ਫਿਰ ਹਰਿਆਣੇ ਨੂੰ ਐਸ ਵਾਈ ਐਲ ਛੱਡ ਇੱਕ ਨਹਿਰ ਛੱਡੋ, ਫਿਰ ਅਸੀਂ ਦੋ ਐਸ ਵਾਈ ਐਲ ਬਣਾ ਕੇ ਚਾਹੇ ਹਰਿਆਣੇ ਨੂੰ ਪਾਣੀ ਦੇ ਚੱਲੀਏ। ਮਸਲਾ ਕੀ ਹੈ? ਇਹਦੇ ਤੇ ਸਿਆਸਤ ਹੋ ਰਹੀ ਹੈ। ਹੁਣ ਜਦੋਂ ਮਨੋਹਰ ਲਾਲ ਖੱਟੜ ਨੇ ਪੱਥਰ ਲਾਏ ਕਿ ਹਰਿਆਣੇ ਦੇ ਕਿਸਾਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਰੋਕਿਆ, ਪੰਜਾਬ ਦੇ ਕਿਸਾਨ ਦੇ ਨਾਲ ਨਾਲ ਹਰਿਆਣੇ ਦੇ ਕਿਸਾਨ ਮਨੋਹਰ ਲਾਲ ਖੱਟੜ ਨਾਲ ਲੜਦੇ ਰਹੇ।
ਜੀ।